ਲੈ ਵੀ ਹੁਣ ਫਰੂਟ ਲੈ ਕੇ ਇਧਰੋਂ ਤੇ ਹੁਣ ਕਹਿੰਦੀ ਕੱਪੜੇ ਦੀ ਦੁਕਾਨ ਤੇ ਜਾਣਾ।
ਕੱਪੜੇ ਲੈਣੇ ਮੈਂ ਬੱਚਿਆਂ ਲਈ।
ਲੈਣੇ ਕੱਪੜੇ, ਤੇਰੇ ਖਰਚੇ ਨਹੀਂ ਲੋਟ ਆਉਂਦੇ। ਕਦੇ ਆਹ ਲੈਣਾ ਕਦੇ
ਵਿਆਹ ਕਰਾਉਣ ਦੀ ਸਜ਼ਾ ਤਾਂ ਫਿਰ ਮਿਲਦੀ ਹੈ, ਨਾ ਕਰਾਉਂਦੇ ਇਕੱਲੇ ਰਹਿੰਦੇ ਵਧੀਆ ਸੀ, ਨਾ ਕੋਈ ਖਰਚਾ ਕਰਾਉਂਦੀ ਨਾ ਕੁਛ।
ਆਹ ਲੈ, ਕੱਪੜੇ ਦੀ ਦੁਕਾਨ ਵੀ ਆ ਗਈ ਆਪਣੇ।
ਮੈਂ ਵੈਸੇ ਕਹਿ ਕੇ ਤਾਂ ਆਈ ਸੀ ਕਿ ਬੱਚਿਆਂ ਲਈ ਲੈਣੇ ਆ ਤੇ ਫਿਰ ਮੈਨੂੰ ਪਸੰਦ ਆਉਣ ਲੱਗੇ ਆ। ਲੈ ਲਾ ਮੈਂ ਆਪਦੇ ਲਈ।
ਲੈ ਲਾ, ਲੈ ਲਾ।
ਦੇਖੋ ਕਿੰਨੇ ਸੋਹਣੇ ਕੱਪੜੇ ਆ। ਵੈਸੇ ਤਾਂ ਕੱਪੜੇ ਬਹੁਤ ਸੋਹਣੇ ਮਿਲਦੇ, ਪਤਾ ਤੁਹਾਨੂੰ?
ਕੱਪੜੇ ਬਹੁਤ ਵਧੀਆ, ਤਾਂ ਹੀ ਤੈਨੂੰ ਇੱਥੇ ਲੈ ਕੇ ਆਂਦੇ।
ਕਿੰਨੇ ਸੋਹਣੇ ਆ ਨਾ ਕਾਟਨ ਦੇ। ਦੇਖੋ ਕਿੰਨਾ ਸੋਹਣਾ ਪੀਸ ਹੈ ਨਾ। ਵੈਸੇ ਵੀ ਮੇਰੇ ਸਾਈਜ਼ ਦਾ ਹੀ ਹੈ।
ਕਲਰ ਵਗੈਰਾ ਮਿਲ ਜਾਏਗਾ।
ਤਾਂ ਹੀ ਤਾਂ ਇੱਥੇ ਲੈ ਕੇ ਆਂਦਾ ਵੀ ਇੱਥੇ ਕੱਪੜੇ ਸਾਰਿਆਂ ਨਾਲੋਂ ਵਧੀਆ ਹੁੰਦੇ ਆ ਤੇ ਰੇਟ ਘੱਟ ਹੁੰਦਾ।
ਤਾਂ ਹੀ ਤਾਂ ਤੁਸੀਂ ਹਾਂ ਕਰ ਦਿੰਦੇ ਹੋ ਵੀ ਲੈ ਲਾ। ਆਹ
ਤੂੰ ਹਰ ਮਰੀਆਂ ਦੁਕਾਨਾਂ ਤੇ ਉੱਥੋਂ ਲੁੱਟ ਲੈਣਾ ਸੀਗਾ, ਜੇਬਾਂ ਖਾਲੀ ਕਰ ਦੇਣੀਆਂ ਸੀ। ਚੀਜ਼ ਦੀ ਕੁਆਲਿਟੀ ਤਾਂ ਵੇਖ ਤੂੰ।
ਬਹੁਤ ਸੋਹਣੀ ਹੈ।
ਆਹ ਦੇਖ ਕਿੱਦਾਂ।
ਕਿਹੜਾ ਪਸੰਦ ਕਰਿਆ ਦੱਸੋ, ਕਿਹੜਾ ਲਵਾਂ?
ਮੈਂ ਤਾਂ ਆਹੀ ਆ।
ਚੱਲ ਇਹੀ ਲੈ ਲਓ।
ਐੜਾ ਨਾ।
ਅੱਛਾ, ਇਹ ਦਿਖਾਣਾ।
ਲੈ ਆ ਚੱਕ।
ਹਾਂ।
ਆਹ ਤਾਂ ਮੈਨੂੰ ਲੱਗਦਾ ਉਹ ਰਾਜਸਥਾਨ ਨਹੀਂ ਲੱਗਦਾ।
ਆ ਤਾਂ ਸੱਚੀ ਲੈ ਦੋ ਮੈਨੂੰ।
ਆਹ ਲਓ ਜੀ, ਨਾਲ ਦੁਪੱਟੇ ਜੀ, ਦੇਖੋ ਜੀ, ਨਾਲ ਦੁਪੱਟੇ ਆਣਗੇ ਜੀ।
ਦੇਖ ਕਿੰਨਾ ਸੋਹਣਾ।
ਮੈਨੂੰ ਤਾਂ ਰਾਜਸਥਾਨ ਨਹੀਂ ਲੱਗਦਾ ਸੱਚੀ।
ਆਹ ਵੇਖੋ, ਆਹ ਮਿਲ ਜਾਏਗਾ ਤੁਹਾਨੂੰ ਵੱਡੀ ਫਰਾਕ, ਠੀਕ ਹੈ। ਘੱਟ ਤੋਂ ਘੱਟ ਰੇਂਜ ਤੁਹਾਨੂੰ ਮਿਲੇਗਾ ਜੀ ਇਹ ਆਪਾਂ ਨੂੰ ਸਿਰਫ ਓਨਲੀ 300 ਦਾ ਪਏਗਾ ਜੀ। ਕੱਲਾ ਫਰਾਕ ਕਾਟਨ ਰੇਓਨ ਹੈ ਜੀ, ਠੀਕ ਹੈ। ਜਿਹੜੀ ਆਹ ਲਓਗੇ ਜੀ, ਇਹ ਹੈਗਾ ਸਰਾਰਾ ਸੂਟ। ਕਹਿਣ ਦਾ ਮਤਲਬ ਪਾਏ 15 ਸਾਲ ਦੀ ਕੁੜੀ ਜਾਂ ਪਾ ਲਓ 25 ਸਾਲ ਦੀ ਕੁੜੀ, ਇੱਥੇ ਫਿਟਿੰਗ ਕਰਨ ਵਾਸਤੇ ਦਿੱਤਾ ਹੋਇਆ ਜੀ, ਠੀਕ ਹੈ। ਉਸ ਤੋਂ ਬਾਅਦ ਆਊਗਾ ਪਜਾਮਾ, ਉਸ ਤੋਂ ਬਾਅਦ ਆ ਜਾਊਗਾ ਤੁਹਾਡਾ ਚੁੰਨੀ, ਠੀਕ ਹੈ ਜੀ। ਸਿਰਫ ਸਿਰਫ ਵੱਧ ਤੋਂ ਵੱਧ ਰੇਟ ਹੈਗਾ ਜੀ 550 ਰੁਪਏ ਓਨਲੀ।
ਦੇਖੋ ਕਿੰਨਾ ਸੋਹਣਾ ਹੈ।
550 ਰੁਪਏ। ਠੀਕ ਹੈ ਜੀ। ਉਸ ਤੋਂ ਬਾਅਦ ਆ ਆ ਜਾਏਗਾ ਸੂਟ ਤੁਹਾਡੇ ਕਾਟਨ ਦੇ ਵਿੱਚ, ਜੇ ਆਪਾਂ ਸੁਆ ਕੇ ਪਾਉਂਦੇ ਜੀ ਚੀਜ਼।
ਲੈ ਦਿਓ ਯਾਰ। ਹਾਂਜੀ।
ਵੱਧ ਤੋਂ ਵੱਧ ਰੇਟ ਸਿਰਫ ਹੈਗਾ ਜੀ 580 ਰੁਪਏ ਦਾ ਸੂਟ ਹੈ ਜੀ।
ਬਸ।
ਵੈਸੇ ਹੀ ਕੱਪੜੇ ਤੁਹਾਡੇ ਬਹੁਤ ਸੋਹਣੇ ਹੁੰਦੇ ਆ, ਤਾਂ ਹੀ ਤਾਂ ਮੈਂ ਇੱਥੇ ਹੀ ਆਉਣੀ ਆ।
ਸਿਰਫ ਚੁੰਨੀ। ਨਾਲੇ 3 ਮੀਟਰ ਦੀ ਚੁੰਨੀ ਹੈ ਜੀ, ਠੀਕ ਹੈ ਜੀ।
ਬੱਚਿਆਂ ਦੇ ਵੀ ਮੈਂ ਇੱਥੋਂ ਹੀ ਲੈ ਕੇ ਆਉਂਦੀ।
ਚੁੰਨੀ ਵੀ ਬਹੁਤ ਵੱਡੀ ਹੈ ਜੀ, ਠੀਕ ਹੈ। ਜੇ ਮਰਜ਼ੀ ਯੂਜ਼ ਕਰੋ। ਪਜਾਮਾ ਦਾ ਸਾਈਜ਼ ਦੇਖੋ ਜੀ, ਇੱਕਦਮ ਚੌੜ ਸਾਈਜ਼ ਵੱਡਾ ਹੋਊਗਾ ਜੀ। ਆਹ ਵੇਖੋ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆਈਟਮਾਂ ਸਾਡੇ ਕੋਲ ਵਾਧੂ ਹੋਣਗੇ ਜੀ।
ਪੀਸ ਤਾਂ ਬਾਕੀ ਬਹੁਤ ਸੋਹਣੇ ਆ, ਕੋਈ ਛੱਡਣ ਵਾਲੀ ਹੈ ਹੀ ਨਹੀਂ।
ਆਹ ਆ ਜਾਊਗਾ ਤੁਹਾਡੇ ਜੀ। ਚਿਕਨ ਪਲਾਜ਼ੋ ਦਾ ਸੂਟ ਜੀ, ਸਿਰਫ ਤੇ ਸਿਰਫ ਓਨਲੀ ਇਹ ਪੈਗਾ 390 ਰੁਪਏ ਦਾ ਜੀ। ਸਿਰਫ ਸਟਾਰਟਿੰਗ ਦੇ 390 ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ। ਕੱਲਾ ਪਜਾਮਾ ਹੀ ਹੈ ਨਾ 200 ਰੁਪਏ ਦਾ ਜੀ, ਪੂਰਾ ਸੂਟ ਲੈ ਸਾਡੇ ਤੇ 390 ਰੁਪਏ ਦਾ ਜੀ ਓਨਲੀ।
ਸਾਰਾ ਪੂਰਾ 390।
390 ਦਾ।
ਇੰਨੀ ਤਾਂ ਸਵਾਈ ਲੱਗ ਜਾਂਦੀ ਹੈ।
ਸਿਰਫ। ਉਸ ਤੋਂ ਬਾਅਦ ਇੱਕ ਆ ਆਏਗਾ ਤੁਹਾਡਾ ਜੀ ਰੇਂਜ ਦੀ ਸਟਾਰਟਿੰਗ ਸਾਡੇ ਕੋਲ ਜੀ ਓਨਲੀ 320 ਰੁਪਏ ਦਾ ਸੂਟ ਹੈ ਜੀ। ਵੇਖੋ, ਕੱਪੜਾ ਨਾਲੇ ਕੱਪੜਾ ਹੱਥ ਲਾ ਕੇ ਦੇਖੋ ਜੀ।
ਬਸ 320 ਦਾ।
320 ਰੁਪਏ ਜੀ ਸਿਰਫ।
ਦੇਖੋ ਕਿੰਨਾ ਘੈਂਟ ਆ।
ਸਾਡੇ ਫਰੀਦਕੋਟ ਦੇ ਵਿੱਚ ਰੇਟ ਦੀ ਗਾਰੰਟੀ ਹੈ ਜੀ।
ਤੁਸੀਂ ਮੈਨੂੰ ਜਿੰਨੇ ਦਿਖਾਈ ਜਾਓਗੇ ਨਾ, ਮੇਰਾ ਦਿਲ ਕਰੂਗਾ ਮੈਂ ਸਾਰੇ ਹੀ ਲੈ ਲਾਂ।
ਤੁਸੀਂ ਲੈ ਲਓ ਜੀ ਫਿਰ, ਭਾਈ ਨੂੰ ਕਹੋ ਲੈ ਲਓ ਫਿਰ।
ਉਹ ਸਾਨੂੰ ਮੇਰੀ ਗੱਲ ਸੁਣ, ਸਾਨੂੰ ਪੈਕ ਕਰ ਦੇ, ਇੱਕ ਇੱਕ ਕਰ ਦੇ ਸਾਰਾ।
ਲੋ ਜੀ ਲੋ ਕਰ ਦਿੰਦੇ ਆ। ਆਹ ਦੇਖੋ ਆਈਟਮ ਜੀ, ਤੁਸੀਂ ਬਾਜ਼ਾਰ ਟਰਾਈ ਕਰੋਗੇ, Fancy ਲੁੱਕ ਕੁੜੀਆਂ ਦੇ, 15 ਸਾਲ ਦੀ ਕੁੜੀ ਦੇ ਜੀ ਚੀਜ਼ ਦੇਖੋ ਜੀ। ਆਹ ਬਾਜ਼ਾਰ ਟਰਾਈ ਕਰੋਗੇ, ਕਿਤੇ ਵੀ ਟਰਾਈ ਕਰੋਗੇ ਜੀ, ਘੱਟ ਤੋਂ ਘੱਟ ਤੁਹਾਨੂੰ 650 ਮਿਲੂਗਾ ਆਈਟਮ, 650 ਰੇਟ ਹੈ ਜੀ। ਸਾਡੇ ਕੋਲ ਪਏਗਾ ਸਿਰਫ ਓਨਲੀ 420 ਨਹੀਂ, ਸਿਰਫ 350 ਰੁਪਏ ਦਾ ਜੀ।
ਬਹੁਤ ਵਧੀਆ।
ਸੂਟ ਦੇਖੋ ਜੀ,
ਕੱਪੜਾ ਵੀ ਬਹੁਤ ਵਧੀਆ, ਸੋਹਣਾ ਬਹੁਤ ਆ ਸੂਟ।
ਕਹਿਣ ਦਾ ਮਤਲਬ ਐਟਮਾਂ ਦੇ ਸਾਡੇ ਕੋਲ ਵਾਧੂ ਹੈ ਜੀ, ਜਿੰਨਾ ਮਰਜ਼ੀ ਵੇਖ ਲਓ ਉਨੇ ਘੱਟ ਹੈ ਜੀ।
ਇੱਕ ਇੱਕ ਪੀਸ ਸਾਰੇ ਕਰ ਦੋ।
ਮੇਰੀ ਗੱਲ ਸੁਣ, ਸਾਨੂੰ ਕਰ ਦੇ ਪੈਕ ਸੂਟ।
ਆਹ ਲਓ ਜੀ, ਆਹ ਸੂਟ ਵੇਖੋ ਜੀ, ਫਰਾਕ ਨਾਲ ਮਿੱਡੀ ਹੈ ਜੀ।
ਬਹੁਤ ਸੋਹਣਾ।
ਅੱਜ ਹੀ ਦੇਖੋ ਕੁਆਲਿਟੀ ਵੇਖੋ ਜੀ, ਸਿਰਫ ਓਨਲੀ ਨਾਲ ਚੁੰਨੀ ਵੀ ਆ ਗਈ, ਦੁਪੱਟਾ ਵੀ ਦੇਖੋ ਜੀ, ਦੁਪੱਟੇ ਵੱਡਾ ਸਾਈਜ਼,
ਖੋਲੀ ਕੇ
ਹੂੰ।
ਦੁਪੱਟਾ ਕਿ ਦੇਖੋ ਕਿੰਨੇ ਵੱਡਾ ਹੈ, ਦੁਪੱਟਾ ਦੇਖੋ ਜੀ ਕਿੰਨਾ ਵੱਡਾ ਜੀ।
ਕੋਈ ਮਹਿੰਗਾ ਨਹੀਂ, ਦੇਖੋ ਕਿੰਨਾ ਸੋਹਣਾ ਵਰਕ।
ਇਹ ਸਿਰਫ ਪਏਗਾ ਸਿਰਫ 500, ਓਨਲੀ 500, 500 ਦਾ ਸੂਟ ਹੈ ਪੂਰਾ ਜੀ, ਜੇ ਮਰਜ਼ੀ ਪਾਓ, ਠੀਕ ਹੈ। ਰੇਟ ਦੀ ਸਾਡੀ ਗਾਰੰਟੀ ਫੁੱਲ ਹੈ ਜੀ।
ਤੇ ਕੱਪੜੇ ਦੀ
ਇਹ ਤਾਂ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਕਿਉਂਕਿ ਮੈਨੂੰ ਪਤਾ ਤੁਹਾਡੇ ਕੱਪੜੇ ਵਧੀਆ ਹੁੰਦਾ।
ਇੱਕ ਵਾਰ ਵਿਜ਼ਿਟ, ਕੱਪੜੇ ਦੀ ਗਾਰੰਟੀ ਹੈ ਜੀ, ਜੇ ਮਰਜ਼ੀ ਪਾਓ ਨੂੰ ਜੀ।
ਰੇਟ ਕੀ ਨਾ, ਮੈਂ ਐਡਰੈਸ ਦੱਸ ਦੇ ਕਿੱਥੇ ਆ।
ਐਡਰੈਸ ਜੀ, ਤੁਸੀਂ ਆਓ ਜੀ ਸਾਡੇ ਬਾਬਾ ਫਰੀਦ ਕਿਲਾ ਚੌਕ, ਠੀਕ ਹੈ, ਕਿਲੇ ਦੇ ਗੇਟ ਦੇ ਅੱਗੇ ਸਾਡੀ ਦੁਕਾਨ ਹੈ ਜੀ, ਠੀਕ ਹੈ। ਜਦੋਂ ਮਰਜ਼ੀ ਆਓ, ਵਿਜ਼ਿਟ ਕਰੋ ਜੀ, ਠੀਕ ਹੈ। ਰੇਟ ਘੱਟ ਤੋਂ ਘੱਟ ਹੋਏਗਾ ਜੀ। ਵੀਡੀਓ ਨੂੰ ਤੁਸੀਂ ਫੋਲੋ ਕਰਕੇ ਆਓਗੇ, ਉਸ ਤੋਂ ਘੱਟ ਮੇਰੇ ਹੋਰ ਕਰ ਦਾਂਗੇ ਤੁਹਾਨੂੰ ਜੀ, ਵੱਧ ਤੋਂ ਵੱਧ।
ਬਾਕੀ ਬਾਈ ਦਾ ਸਕਰੀਨ ਤੇ ਆਪਾਂ ਨੰਬਰ ਚਲਾ ਦਾਂਗੇ, ਜਿੰਨੇ ਕਾਲ ਕਰਨੀ ਆ, ਆਨਲਾਈਨ ਮੰਗਵਾਉਣਾ ਤਾਂ ਵੀ ਮੰਗਵਾ ਸਕਦੇ ਆ।
ਕਿ ਕੱਪੜੇ ਬੇਬੀਜ਼ ਲੈਣੇ ਆ ਜਾਂ ਲੇਡੀਜ਼ ਲੈਣੇ ਆ, ਜੈਂਟਸ ਲੈਣੇ, ਬਹੁਤ ਸੋਹਣਾ ਕੱਪੜਾ ਮਿਲਦਾ ਹੈ ਕਿਉਂਕਿ ਮੈਂ ਇੱਥੋਂ ਹੀ ਸ਼ਾਪਿੰਗ ਕਰਦੀ ਹਾਂ ਮੇਰੇ ਬੱਚਿਆਂ ਲਈ ਵੀ।
ਤੇ
ਸਾਡੇ ਕੋਲ ਤੁਹਾਨੂੰ ਆਈਟਮਾਂ ਹੋਰ ਦਿਖਾਣੇ ਜੀ ਸਰ, ਤੁਸੀਂ ਚਲੋ ਇਹ ਲੇਡੀ ਦਿਖਾਤਾ ਜੀ।
ਬੇਬੀਜ਼ ਦੇ ਕੱਪੜੇ ਬਹੁਤ ਸੋਹਣੇ ਮਿਲਦੇ
ਸਾਡੇ ਕੋਲ ਆ ਦੇਖੋ ਜੀ, ਤੁਹਾਨੂੰ ਮਿੱਡੀਆਂ ਮਿਲ ਜਾਣਗੀਆਂ ਜੀ।
ਕਿ ਜੋ ਵੀ ਚੀਜ਼, ਮਤਲਬ ਹਰ ਚੀਜ਼ ਅਵੇਲੇਬਲ ਆ।
ਸਾਡੇ ਕੋਲ ਬੱਚੇ ਤੋਂ ਲੈ ਕੇ ਜੀ ਲੇਡੀਜ਼, ਲੇਡੀਜ਼ ਤੋਂ ਲੈ ਕੇ ਜੈਂਟਸ, ਆਹ ਦੇਖੋ ਜੀ ਆਈਟਮਾਂ ਤੁਹਾਨੂੰ ਸ਼ੋਰੂਮ 'ਚ ਮਿਲੂਗਾ ਆਈਟਮਾਂ, ਸ਼ੋਰੂਮ 'ਚ ਵੀ ਆਈਟਮਾਂ ਘੱਟ ਮਿਲੂਗਾ ਜੀ।
ਦੇਖੋ ਕਿੰਨਾ ਸੋਹਣਾ ਪੀਸ ਆ।
ਇਹੀ ਸ਼ੋਰੂਮ ਦੇ ਵਿੱਚ ਰੇਟ ਦਾ 1200 1500 ਰੁਪਿਆ ਹੋਊਗਾ।
ਹਾਂ, ਸਾਡੇ ਕੋਲ ਵੀ ਸਿਰਫ 400 ਰੁਪਏ ਦੀ ਆਈਟਮ ਹੈ ਇਹ,
ਲੈ।
ਬਸ ਸਿਰਫ 400।
400 ਰੁਪਏ ਸਿਰਫ ਓਨਲੀ।
ਦੇਖੋ ਤੁਸੀਂ ਕਿੰਨਾ ਸੋਹਣਾ ਪੀਸ ਆ।
ਬਾਜ਼ਾਰ ਟਰਾਈ ਕਰੋਗੇ ਜੀ, ਆਹ ਵੇਖੋ ਜੀ, ਤੁਹਾਨੂੰ ਹੋਰ ਦਿਖਾਣਾ ਜੀ, ਆਹ ਵੇਖੋ, ਅਸੀਂ ਡੱਬੇ 'ਚ ਪਾ ਕੇ ਵੇਚ ਦਾਂਗੇ ਜੀ, 800 ਦੀ ਹੈ, ਸਿਰਫ ਸਾਡੇ ਕੋਲ ਪਏਗਾ ਜੀ ਸਿਰਫ ਓਨਲੀ 350 ਰੁਪਏ ਦਾ,
ਬਸ ਦੇਖੋ ਕਿੰਨਾ ਸੋਹਣਾ ਪੀਸ ਆ। ਇਹ ਤੁਸੀਂ ਵੱਡੇ ਸ਼ੋਰੂਮ 'ਚ ਜਾਓਗੇ ਤਾਂ ਤੁਹਾਨੂੰ 1000 1200 ਤੋਂ ਘੱਟ ਨਹੀਂ ਮਿਲੇਗਾ।
350 ਰੁਪਏ। ਆਹ ਵੇਖੋ ਜੀ ਆਈਟਮਾਂ ਜੀ, ਸਾਡਾ ਆਪ ਦੀ ਮੈਨੂਫੈਕਚਰਿੰਗ।
ਫੈਬਰਿਕ ਬਹੁਤ ਸੋਹਣਾ ਆ, ਸਟੱਫ ਬਹੁਤ ਸੋਹਣਾ।
ਆਹ ਵੇਖੋ ਜੀ, ਇਹ ਆਹ ਵੇਖੋ ਜੀ, ਕਿੰਨੇ ਦਾ ਹੋਊਗਾ ਵੱਧ ਤੋਂ ਵੱਧ ਜੀ? ਸਿਰਫ 400 ਰੁਪਏ ਦਾ,
ਬਸ ਦੇਖੋ ਕਿੰਨਾ ਸੋਹਣਾ ਪੀਸ ਆ।
400 ਰੁਪਏ ਦਾ, ਠੀਕ ਹੈ ਜੀ। ਆਹ ਵੇਖੋ ਜੀ, ਤੁਹਾਨੂੰ ਆਈਟਮਾਂ ਦਿਖਾਣੇ, ਆਈਟਮਾਂ ਤਾਂ ਸਾਡੇ ਕੋਲ ਵਾਧੂ ਹੈ ਜੀ, ਜਿੰਨਾ ਖੋਲਾਂਗੇ ਉਨਾ ਹੀ ਘੱਟ ਸਾਡੇ ਕੋਲ। ਆਹ ਵੇਖੋ ਜੀ, ਤੁਹਾਨੂੰ ਆਈਟਮ ਦਿਖਾਣੇ ਹੋਰ ਜੀ, ਆਹ ਦੇਖੋ ਜੀ,
ਤੇ ਜਿਸ ਵੀ ਮੇਰੀ ਭੈਣ ਨੇ ਜਾਂ ਭਰਾ ਨੇ ਕੋਈ ਵੀ ਸ਼ਾਪਿੰਗ ਕਰਨੀ ਹੈ, ਬੇਬੀਜ਼ ਲਈ ਕਰਨੀ ਆ, ਤੇ ਇੱਥੋਂ ਹੀ ਕਰਿਆ ਜੀ, ਬਹੁਤ ਵਧੀਆ ਕੱਪੜਾ ਮਿਲਦਾ।
ਆਹ ਵੇਖੋ ਜੀ, ਸਿਰਫ ਓਨਲੀ ਜੀਨ ਨਾਲ ਨਿੱਕਰ ਹੈ ਜੀ, ਸਿਰਫ 390 ਰੁਪਏ ਦਾ ਜੀ, ਘੱਟ ਤੋਂ ਘੱਟ ਰੇਟ ਹੈ ਜੀ, ਜਿੱਥੋਂ ਮਰਜ਼ੀ ਟਰਾਈ ਕਰੋ ਜੀ। ਰੇਟ ਵੱਧ ਤੋਂ ਵੱਧ ਨਹੀਂ, ਘੱਟ ਤੋਂ ਘੱਟ।
ਘੱਟ ਤੋਂ ਘੱਟ ਰੇਟ ਹੈ ਤੇ ਚੀਜ਼ ਵਧੀਆ ਮਿਲੂਗੀ ਤੁਹਾਨੂੰ।
ਹਾਂਜੀ। ਐਟਮਾਂ ਤਾਂ ਮੈਡਮ ਜੀ ਰੱਖੜੀ ਕਰਕੇ ਆਈਟਮ ਸਾਰੇ ਵਿਕ ਗਏ ਜੀ। ਅੱਜ ਤਾਂ ਰੱਖੜੀ ਕੱਲ ਖਤਮ ਹੋ ਗਈ ਹੈ, ਸਾਰੇ ਆਈਟਮ ਵਿਕ ਗਏ ਸਾਡੇ। ਹੁਣ ਸਾਡੇ ਮਾਲ ਆਰਡਰ ਕੀਤਾ ਹੈ ਜੀ, ਮਾਲ ਆਂਦੇ ਰਹਿੰਦੇ ਆ। ਦੇਖੋ ਆਈਟਮ ਜੀ, ਨਿੱਕਰ ਨਾਲ ਕਿੰਨੀ ਪਿਆਰੀ ਹੈ ਜੀ, ਸਿਰਫ ਤੇ 350 ਰੁਪਏ ਦੀ ਓਨਲੀ।
ਕਿੰਨਾ ਪਿਆਰਾ ਪੀਸ ਹੈ ਲੈ।
350 ਰੁਪਏ ਦੀ ਓਨਲੀ।
Designer party wear.
ਜਰਾ ਕੇ ਉੱਪਰ ਨਿਗਾਹ ਕਰਾ ਦਿਓ ਮੇਰੇ ਨੂੰ। ਇੱਕ ਆ ਮਿਲ ਜਾਏਗਾ, ਇੱਕ ਆ ਦਿਖਾ ਦੇ, ਇੱਕ ਆ ਦੇਖੋ ਜੀ। ਸਾਡੇ ਕੋਲ ਲਹਿੰਗਾ ਚੋਲੀ ਮਿਲ ਜਾਏਗਾ ਜੀ ਬੱਚੇ ਦੀ, ਵੱਡਾ ਹੀ ਮਿਲ ਜਾਏਗਾ। ਵੱਡਾ ਲਓਗੇ, ਵੱਡਾ ਵੀ ਸਾਡੇ ਕੋਲ ਮਿਲ ਜਾਏਗਾ ਜੀ। ਵੱਡਾ ਵੇਖੋ ਜੀ, ਤੁਸੀਂ ਬਜਟ ਟਰਾਈ ਕਰੋਗੇ।
ਕਸ਼ਮੀਰ ਨੂੰ ਲੈ ਕੇ ਦਵਾਂ।
ਅੱਜ ਕੀ ਇੱਕ ਹੋਰ, ਅੱਜ ਕੀ ਹੈ ਜੀ, ਕਰਵਾ ਚੌਕ 'ਚ ਆਪਾਂ ਰੱਖਿਆ ਆਫਰ ਜੀ।
ਕਲਰ ਵੇਖ ਕਿੰਨਾ ਪਿਆਰਾ।
ਕਰਵਾ ਚੌਕ ਤੇ ਵਿਜ਼ਿਟ ਕਰੋ ਜੀ, ਆ ਚੀਜ਼ਾਂ ਵੇਖੋ ਜੀ। ਕਰਵਾ ਚੌਕ ਵਾਸਤੇ ਸਾਡੇ ਚੀਜ਼ਾਂ ਆਣਗੇ ਜੀ, ਐਟਮਾਂ ਅੱਧਾ ਜੀ। ਦੇਖੋ, ਕੋਈ ਸਿਰਫ 1200 ਰੁਪਏ ਦਾ, ਸਿਰਫ 1200 ਰੁਪਏ ਚੀਜ਼ ਹੈ। ਦੇਖੋ,
ਬਹੁਤ ਸੋਹਣੀ ਚੀਜ਼ ਆ।
1200 ਰੁਪਏ ਦੇ ਵਿੱਚ ਮੈਡਮ ਚੀਜ਼ ਦੇਖੋ ਸਾਡੇ ਜੀ। ਆਹ ਦੇਖੋ, ਦੁਪੱਟਾ ਦੇਖੋ ਤੁਸੀਂ ਕਿੰਨੀ ਵੱਡੀ ਹੈ ਜੀ।
ਦੁਪੱਟਾ ਹੈਵੀ ਹੈ ਪੂਰਾ। ਕਿੰਨਾ ਸੋਹਣਾ ਦੁਪੱਟਾ ਦੇਖੋ, ਪੂਰਾ ਹੈਵੀ, ਬਹੁਤ ਸੋਹਣਾ।
ਲਾ ਕੇ ਦਿਖਾਓ ਦੁਪੱਟਾ। ਅਸੀਂ ਤਾਂ 1200 ਰੁਪਏ ਓਨਲੀ ਜੀ। ਉਸ ਤੋਂ ਬਾਅਦ ਆ ਮਿੱਡੀ ਦੇਖੋ ਜੀ।
ਕਰਵਾ ਚੌਥ ਤੇ ਟੌਰ ਬਣ ਜੂਗੀ।
ਅੱਜ ਤਾਂ ਪਿਆ ਤੋਣਾ ਪਹਿਲਾਂ।
ਹਾਂ, ਉਸ ਤੋਂ ਬਾਅਦ ਆਹ ਦੇਖੋ ਜੀ, ਆਹ ਚੀਜ਼ ਦੇਖੋ, ਆਹ ਇਕੱਲੀ ਮਿੱਡੀ ਹੈ ਜੀ, ਇਹਦੇ ਨਾਲ ਤੁਹਾਨੂੰ ਪਜਾਮਾ ਵੀ ਮਿਲ ਜਾਏਗਾ ਜੀ। ਪਜਾਮਾ ਵੀ ਮਿਲ ਸਕਦਾ ਇਹਦੇ ਨਾਲ ਤੁਹਾਡੇ, ਸਰਾਰਾ ਵੀ ਹੈਗਾ ਜੀ। ਕਹਿਣ ਦਾ ਮਤਲਬ ਆ ਚੀਜ਼ ਦੇਖੋ ਜੀ, ਸਿਰਫ ਇਹ ਮਿਲੇਗਾ ਜੀ 900 ਰੁਪਏ ਦਾ ਜੀ ਵਿਦ ਚੁੰਨੀ। ਪਜਾਮਾ ਲਓਗੇ ਜੀ ਸਿਰਫ ਸਰਾਰਾ ਸੂਟ ਨਾਲ ਆਓਗੇ 1200 ਰੁਪਏ ਦਾ ਜੀ ਦੁਪੱਟਾ ਨਾਲ। ਕਹਿਣ ਦਾ ਮਤਲਬ ਆ ਚੀਜ਼ ਦੇਖੋ ਜੀ, ਰੇਟ ਦੀ ਗਾਰੰਟੀ ਸਾਡੀ ਪੂਰਾ ਫੁੱਲ ਹੈ ਜੀ, ਠੀਕ ਹੈ ਜੀ। ਐਟਮਾਂ ਤਾਂ ਸਾਡੇ ਕੋਲ ਵਾਧੂ ਮਿਲ ਜਾਏਗਾ, ਜੈਂਟਸ, ਬੱਚੇ ਦੀ, ਲੇਡੀਜ਼, ਠੀਕ ਹੈ ਜੀ।
ਹਾਂਜੀ, ਤੇ ਜ਼ਰੂਰ ਮਤਲਬ ਜ਼ਰੂਰ ਇੱਥੋਂ ਲੈਣ ਆਓ ਤੁਸੀਂ ਕੱਪੜੇ, ਬਹੁਤ ਵਧੀਆ ਮਿਲਦਾ। ਪਾਰਟੀ ਵੀਅਰ ਲੈ ਲਓ, ਵੈਸੇ ਡੇਲੀ ਪਾਉਣ ਵਾਸਤੇ ਲੈ ਲਓ, ਬਹੁਤ ਵਧੀਆ ਆਈਟਮਾਂ ਮਿਲ ਜਾਣੀਆਂ ਹਰ ਤਰ੍ਹਾਂ ਦੀ ਆਈਟਮ ਮਿਲ ਜੂ।
ਸਾਡੇ ਕੋਲ ਦੇਖੋ ਬੱਚੇ ਦੀ ਆਈਟਮਾਂ ਆ ਮਿਲ ਜਾਣਗੇ ਜੀ, ਸਿਰਫ ਓਨਲੀ 380 ਰੁਪਏ ਦੇ ਮਿਲੇਗਾ ਜੀ। 380 ਤੋਂ ਸਟਾਰਟਿੰਗ ਹੈ ਜੀ। ਆ ਦੇਖੋ ਜੀ, ਸਟਾਰਟਿੰਗ ਸਾਡੇ ਕੋਲ ਸਿਰਫ ਸਟਾਰਟਿੰਗ ਹੈ ਜੀ। ਸਟਾਰਟਿੰਗ ਦੇਖੀਏ ਜੀ, ਸਿਰਫ 250 ਰੁਪਏ ਸਟਾਰਟਿੰਗ ਹੈ ਸਾਡੇ ਕੋਲ ਜੀ। ਗੁੱਡਾ ਸੈੱਟ 250, 230 ਸਟਾਰਟਿੰਗ ਹੋ ਜਾਂਦੀ ਹੈ ਸਾਡੇ ਕੋਲ ਆਈਟਮਾਂ ਜੀ, ਠੀਕ ਹੈ। ਵੱਧ ਤੋਂ ਜਿੰਨਾ ਮਰਜ਼ੀ ਲੈ ਲਓ ਜੀ। ਆਹ ਆਈਟਮਾਂ ਵੇਖੋ ਜੀ, ਜਿਹਦੀ ਵਾਸ਼ਿੰਗ ਕੱਪੜਾ ਜੀ, ਸਿਰਫ ਓਨਲੀ ਤੁਹਾਨੂੰ ਪਏਗਾ 350 ਰੁਪਏ ਦਾ ਜੀ ਵਾਸ਼ਿੰਗ ਦੇ ਵਿੱਚ।
ਦੇਖਿਓ ਕਿੰਨਾ ਸੋਹਣਾ ਪੀਸ।
ਵਾਸ਼ਿੰਗ ਦੇ ਵਿੱਚ ਮੈਡਮ।
ਇਹਦੇ ਚ ਕਲਰ?
ਕਲਰ ਵਾਧੂ ਮਿਲੇਗਾ ਜੀ, ਕਲਰ ਤਾਂ ਤੁਹਾਨੂੰ ਪੰਜ ਛੇ ਕਲਰ ਮਿਲ ਜਾਏਗਾ ਜੀ। ਆਹ ਦੇਖੋ, ਉਹ ਵਾਸ਼ਿੰਗ ਨਿੱਕਰ ਜੀ, ਕਹਿੰਦਾ ਨਿੱਕਰ ਦਾ ਰੇਟ ਹੀ 200 ਰੁਪਏ, 250 ਰੁਪਏ ਨਿੱਕਰ ਦਾ ਰੇਟ ਹੁੰਦਾ ਜੀ।
ਹਾਂਜੀ,
ਸਾਡੇ ਕੋਲ ਸਿਰਫ ਪਏਗਾ 350 ਰੁਪਏ ਦਾ ਜੀ। ਰੇਟ ਦੀ ਗਾਰੰਟੀ ਹੈ ਜੀ, ਬੜਾ ਜਿੱਥੋਂ ਮੈਂ ਟਰਾਈ ਕਰਕੇ ਆ ਜਾਓ ਤੁਸੀਂ।
ਬਹੁਤ ਵਧੀਆ ਆਈਟਮ ਆ।
ਠੀਕ ਹੈ ਜੀ। ਬਾਕੀ ਮੈਡਮ ਵਾਸਤੇ ਪੈਕ ਕਰਾਓ ਤੁਸੀਂ, ਲੈ ਆਓ, ਪਾਓ, ਠੀਕ ਹੈ ਜੀ।
ਹਾਂਜੀ,
ਬਾਅਦ ਬਾਅਦ ਉਹਨੂੰ ਕਿਹਾ ਕਰਦੇ ਇੱਕ ਇੱਕ ਪੈਕਿੰਗ ਕਰਦੇ ਤੇ ਬੱਚਿਆਂ ਦੇ ਵੀ ਕਰਦੇ
ਆ ਕਰ ਦੋ ਪੈਕ ਬਾਈ ਮੈਡਮ ਵਾਸਤੇ,
ਤੇ ਬੱਚਿਆਂ ਦੇ
ਇੱਕ ਦੋ।
ਬੱਚੇ ਦੇ ਪੈਕ ਕਰ ਦੋ ਮੇਰੇ ਨੂੰ।
ਵੀ ਕਰ ਦਿਓ।
ਜਦ ਲਾਈਕ ਸਬਸਕ੍ਰਾਈਬ ਕਰਕੇ ਆਓਗੇ ਜੀ, ਉਹਨੂੰ ਰੇਟ ਘੱਟ ਤੋਂ ਘੱਟ ਕਰ ਦਾਂਗੇ। ਹੋਰ ਦੱਸੋ ਜੀ ਪਹਿਲੇ ਨੂੰ।